ਪੰਜਾਬ ਸਰਕਾਰ ਨੂੰ ਵੱਡਾ ਝਟਕਾ ਹੈ। ਪੰਜਾਬ ਸਰਕਾਰ 'ਚ ਅਸਤੀਫਿਆਂ ਦੀ ਝੜੀ ਹੈ ਜਾਂ ਫਿਰ ਛੱਡਣ ਵਾਲਿਆਂ ਦੀ ਗਿਣਤੀ ਵਧੀ ਹੈ? ਹਾਲਾਂਕਿ ਪੰਜਾਬ ਸਰਕਾਰ ਨੇ ਇਸ ਗੱਲ ਦਾ ਜਵਾਬ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਮਸਲਾ ਕੀ ਹੈ? ਅਸਤੀਫੇ ਨੇ ਜਾਂ ਛੱਡਣ ਵਾਲੇ ਨੇ, ਮਸਲਾ ਹੈ ਕਿ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ, ਸਹੀ ਸਟੀਕ ਜਾਣਕਾਰੀ ਤੱਥਾਂ ਤੇ ਲੈ ਕੇ ਆਏ ਹਾਂ। ਔਰ ਨਾਲ ਹੀ ਨਾਲ ਗੱਲ ਜਿਹੜੀ ਅਸੀਂ ਕਰਨੀ ਹੈ ਕਿ Bhagwant Mann ਦੱਬ ਗਏ ਨੇ ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। Bhagwant Mann ਕਿਸ ਤਰੀਕੇ ਨਾਲ ਦਬਦੇ ਦਿਖਾਈ ਦੇ ਰਿਹਾ, Bhagwant Mann ਕਿਵੇਂ ਪੰਜਾਬ ਦੇ ਹਿੱਤ ਗਹਿਣੇ ਰੱਖਦੇ ਦਿਖਾਈ ਦੇ ਰਿਹਾ, ਪੰਜਾਬ ਦੇ ਹੱਕ ਹਕੂਕ ਕਿਵੇਂ ਗਹਿਣੇ ਰੱਖਦੇ ਦਿਖਾਈ ਦੇ ਰਹੇ ਆ ਸਿਰਫ ਵੋਟਾਂ ਦੇ ਵਾਸਤੇ, ਇਸ ਤੇ ਵੀ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਧਰ Bikram ਸਿੰਘ Majithia ਵੀ ਸਟੈਂਡ ਲੈ ਗਿਆ, ਬਾਗੀਆਂ ਤੋਂ ਬਾਅਦ ਹੁਣ Bikram ਸਿੰਘ Majithia ਵੀ ਸਟੈਂਡ ਲੈ ਗਏ ਆ। ਕੀ ਕੁਝ ਕਹਿੰਦੇ ਆ Bikram ਸਿੰਘ Majithia ਸੁਖਬੀਰ ਦੇ ਬਾਰੇ, ਬਾਗੀਆਂ ਦੇ ਬਾਰੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ ਅਣਖੀ ਸਾਹਿਬ, ਸ਼ੁਰੂਆਤ ਨਾ ਮੈਂ ਪਹਿਲਾਂ ਐਸੀ ਖਬਰ ਤੋਂ ਕਰਦਾ ਕਿ Bhagwant Mann ਹੋਰਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਹਰਿਆਣੇ ਦੇ ਕੁਝ ਆਗੂ ਸੀਗੇ ਔਰ ਪੰਜਾਬ ਤੋਂ ਰਾਜ ਸਭਾ ਮੈਂਬਰ ਸੰਦੀਪ ਪਾਠਕ ਸੀਗੇ ਔਰ ਸੰਜੇ ਸਿੰਘ ਸੀਗੇ ਔਰ ਤਕਰੀਬਨ ਪੰਜ ਜਣਿਆਂ ਨੇ ਬੈਠ ਕੇ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਸੀ ਹਰਿਆਣੇ ਦੀਆਂ ਚੋਣਾਂ ਦੇ ਸੰਬੰਧੀ। ਉੱਥੇ ਚੋਣਾਂ ਦੇ ਸੰਬੰਧੀ ਉਹਨਾਂ ਨੇ ਇਹ ਐਲਾਨ ਕੀਤਾ। Bhagwant Mann ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਐਨ ਮੇਨ ਬਣ ਕੇ ਬੈਠੇ ਹੋਏ ਸੀਗੇ, ਵਿਚਾਲੇ ਬੈਠੇ ਸੀ ਪੰਜਾਂ ਜਣਿਆਂ ਦੇ, ਤੇ ਉਹ ਕਹਿੰਦੇ ਜੀ ਹੁਣ ਅਸੀਂ ਜਿਹੜੀ ਹਰਿਆਣੇ ਦੀਆਂ ਚੋਣਾਂ ਨੇ ਉਹ ਇਕੱਲੀਆਂ ਲੜਦੀਆਂ ਨੇ। ਹਾਲਾਂਕਿ ਇੰਡੀਆ ਗਠਜੋੜ ਦੇ ਤਹਿਤ ਉੱਥੇ ਚੋਣ ਲੜੀ ਸੀ, ਜਿਹੜੀ ਐਮਪੀ ਦੀਆਂ ਚੋਣਾਂ ਹੋਈਆਂ ਸੀ, ਉਹ ਕਹਿੰਦੇ ਜੀ ਅਸੀਂ ਇਕੱਲਿਆਂ ਨੇ ਲੜਦੀਆਂ। ਨਾਲ ਸੁਸ਼ੀਲ ਗੁਪਤਾ ਉਹ ਬੈਠੇ ਸੀਗੇ, ਜਿਹੜੇ ਸੁਸ਼ੀਲ ਗੁਪਤਾ ਤੁਹਾਨੂੰ ਚੇਤਾ ਹੋਊ ਸਿੱਧੂ ਮੂਸੇਵਾਲਾ ਦੇ ਐਸ ਵਾਈ ਐਲ ਗਾਣੇ ਦੇ ਵਿੱਚ ਉਹਨਾਂ ਦੀ ਆਵਾਜ਼ ਵੀ ਕੱਟ ਕੇ ਲਾਈ ਗਈ ਸੀ, ਉਹਨਾਂ ਦਾ ਬਿਆਨ ਵੀ ਲਾਇਆ ਗਿਆ ਸੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣ ਗਈ ਹੈ ਔਰ ਹੁਣ ਚੌਵੀ ਦੇ ਵਿੱਚ ਕਹਿੰਦੇ ਵੋਟਾਂ ਪੈਣੀਆਂ ਨੇ ਤੇ ਚੌਵੀ ਦੇ ਵਿੱਚ ਵੀ ਹਰਿਆਣੇ ਦੇ ਵਿੱਚ ਵੀ Aam Aadmi Party ਦੀ ਸਰਕਾਰ ਬਣ ਜਾਣੀ ਹੈ ਔਰ ਸਰਕਾਰ ਬਣਨ ਤੋਂ ਬਾਅਦ ਜਿਹੜੇ ਹਰਿਆਣੇ ਦੇ ਹਰ ਘਰ ਘਰ ਦੇ ਵਿੱਚ ਐਸ ਵਾਈ ਐਲ ਦਾ ਪਾਣੀ ਪਹੁੰਚਾਇਆ ਜਾਊਗਾ। ਉਸੇ ਸੁਸ਼ੀਲ ਗੁਪਤਾ ਦੇ ਨਾਲ ਬਹਿ ਕੇ ਉਹ ਗਰੰਟੀ ਦੇ ਰਿਹਾ ਸੀ, ਉਹ ਕਹਿੰਦਾ ਜੀ ਇਹ Aam Aadmi Party ਦੀ ਗਰੰਟੀ ਹੈ। ਹਾਲਾਂਕਿ ਕੁਝ ਦਿਨਾਂ ਬਾਅਦ ਹੁਣ ਕਹਿੰਦੇ ਕਿ ਕੇਜਰੀਵਾਲ ਸਾਹਿਬ ਦੀਆਂ ਗਰੰਟੀਆਂ ਵੀ ਦਿੱਤੀਆਂ ਜਾਣੀਆਂ ਨੇ ਹਰਿਆਣੇ ਦੇ ਵਿੱਚ ਕੁਝ ਦਿਨਾਂ ਬਾਅਦ, ਔਰ ਉਹਨਾਂ ਗਰੰਟੀਆਂ ਦੇ ਵਿੱਚ ਕੀ ਐਸ ਵਾਈ ਐਲ ਆਉਂਦੀ ਹੈ ਜਾਂ ਨਹੀਂ। ਪਰ Bhagwant Mann ਤੇ ਸਵਾਲ ਜ਼ਰੂਰ ਖੜੇ ਹੋਏ ਹੈ ਕਿ ਜਿਹੜਾ ਬੰਦਾ ਹਰਿਆਣੇ ਦੇ ਵਿੱਚ ਇਹ ਗਰੰਟੀਆਂ ਦੇ ਰਿਹਾ ਸੁਸ਼ੀਲ ਗੁਪਤਾ ਕਿ ਅਸੀਂ ਪਾਣੀ ਐਸ ਵਾਈ ਐਲ ਦਾ ਘਰ ਘਰ ਪਹੁੰਚਾਵਾਂਗੇ, ਉਹਦੇ ਨਾਲ ਬੈਠ ਕੇ Bhagwant Mann ਹਰਿਆਣੇ ਦੇ ਮਸਲੇ ਤੇ ਗੱਲਾਂ ਕਰ ਰਹੇ ਆ। ਔਰ ਉੱਥੇ ਪੱਤਰਕਾਰਾਂ ਨੇ ਜਦੋਂ ਪੁੱਛਿਆ ਵੀ ਭਾਈ ਐਸ ਵਾਈ ਐਲ ਤੇ ਕੀ ਕਹਿੰਦੇ ਹੋ, Bhagwant Mann ਕਹਿੰਦੇ ਜੀ ਉਹ ਤਾਂ ਸਬ ਜੁਡੀਸ਼ੀਅਲ ਮਸਲਾ ਜੀ, ਉਹ ਤਾਂ ਸੁਪਰੀਮ ਕੋਰਟ ਦੇ ਵਿੱਚ ਚੱਲਦਾ। ਉੱਥੇ ਭਗਵੰਤ ਨੇ ਕਿਉਂ ਨਹੀਂ ਕਿਹਾ ਵੀ ਇੱਕ ਵੀ ਤੁਪਕਾ ਪਾਣੀ ਦਾ ਨਹੀਂ ਦੇਵਾਂਗੇ? ਕਿਉਂ ਨਹੀਂ ਉੱਥੇ Bhagwant Mann ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ? ਕਿਤੇ ਪੰਜਾਬ ਦੇ ਹੱਕ ਹਕੂਕ, ਪੰਜਾਬ ਦਾ ਪਾਣੀ, ਪੰਜਾਬ ਦੇ ਹੱਕ Bhagwant Mann ਗਹਿਣੇ ਤਾਂ ਨਹੀਂ ਰੱਖ ਰਹੇ ਅਣਖੀ ਸਾਹਿਬ ਚਾਰ ਵੋਟਾਂ ਦੇ ਲਈ, ਆਪਣੀ ਕੁਰਸੀ ਬਚਾਉਣ ਦੇ ਲਈ? ਕਿਉਂਕਿ ਕਹਿੰਦੇ ਆ ਕਿ ਹਾਈ ਕਮਾਨ Bhagwant Mann ਨੂੰ ਬਦਲਣ ਨੂੰ ਫਿਰਦੀ ਹੈ ਤੇ ਉਹਨਾਂ ਕੋਲੋਂ ਆਪਣੀ ਕੁਰਸੀ ਬਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਦੇ ਕੋਲੇ ਆਪਣੇ ਹੱਕ ਗਿਰਵੀ ਰੱਖੀ ਜਾ ਰਹੇ ਹੁਣ ਪੰਜਾਬ ਦੇ। ਕਿਵੇਂ ਦੇਖਦੇ ਹੋ ਇਹ ਖਦਸ਼ਾ ਉੱਠ ਰਿਹਾ ਪੰਜਾਬ ਦੇ ਅੰਦਰ?
ਆ ਬਿਲਕੁਲ ਸੁਖਵਿੰਦਰ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉੱਥੇ ਚੰਡੀਗੜ੍ਹ ਤੇ, ਜਿਹਦੇ ਵਿੱਚ ਕਾਂਗਰਸ ਨਾਲੋਂ ਤੋੜ ਵਿਛੋੜੇ ਦੀ ਗੱਲ ਜਿਹੜੀ ਆ Aam Aadmi Party ਨੇ ਕੀਤੀ ਹੈ ਕਿ ਹਰਿਆਣੇ ਦੇ ਵਿੱਚ ਅਸੀਂ ਨੱਬੇ ਸੀਟਾਂ ਤੇ ਇਕੱਲਿਆਂ ਜਿਹੜੀ ਚੋਣ ਲੜਨੀ ਹੈ। ਚਲੋ ਇਹ ਚੋਣ ਲੜਨ ਦਾ ਉਹਨਾਂ ਦਾ ਆਪਣਾ ਫੈਸਲਾ, ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਤੋਂ ਟੁੱਟ ਕੇ ਉਹਨਾਂ ਨੇ ਚੋਣ ਲੜੀ ਤੇ ਉੱਥੇ ਲੋਕ ਸਭਾ ਦੀਆਂ ਚੋਣਾਂ ਰਲ ਕੇ ਲੜੀਆਂ, ਪਰ ਹੁਣ ਉਹਨਾਂ ਨੇ ਸਥਿਤੀ ਜਿਹੜੀ ਸਾਫ਼ ਕਰਤੀ ਕਿ Aam Aadmi Party ਇੰਡੀਆ ਅਲਾਇੰਸ ਦਾ ਉੱਥੇ ਹਰਿਆਣੇ ਦੇ ਵਿੱਚ ਹਿੱਸਾ ਬਣ ਨਹੀਂ ਬਣੇਗੀ। ਉਹ ਉਹਨਾਂ ਦਾ ਸਿਆਸੀ ਬਿਆਨ ਜਿਹੜੇ ਹੋ ਸਕਦੇ ਆ। ਗੱਲ Bhagwant Mann ਦੀ ਭੂਮਿਕਾ ਤੇ, ਜਿਹੜੀ Bhagwant Mann ਉਹਨਾਂ ਨੇ ਭੂਮਿਕਾ ਅੱਜ ਉਸ ਸਟੇਜ ਤੇ ਜਿੱਥੇ ਇੱਕ ਪਾਸੇ ਸੰਦੀਪ ਪਾਠਕ ਸੀ, ਦੂਜੇ ਪਾਸੇ ਸੁਸ਼ੀਲ ਗੁਪਤਾ ਤੇ ਦੂਸਰੇ ਪਾਸੇ ਹੋਰ ਨੇਤਾ ਜਿਹੜੇ ਖਾਸ ਤੌਰ ਤੇ ਹਰਿਆਣੇ ਦੀ ਜਿਹੜੀ ਬੋਲੀ ਬੋਲਦੇ ਪਏ ਸੀ।
ਹੂੰ ਹੂੰ ਹੂੰ
ਸਵਾਲ ਬੜੇ ਗੰਭੀਰ ਨੇ। ਜਿਸ ਤਰੀਕੇ ਨਾਲ ਪਹਿਲਾਂ ਤਾਂ ਐਸਵਾਈਐਲ ਨਹਿਰ ਦੇ ਮੁੱਦੇ ਤੇ ਪੁੱਛਿਆ ਗਿਆ ਤਾਂ ਉੱਥੇ ਉਹਨਾਂ ਨੇ ਸਾਫ਼ ਹੀ ਜਵਾਬ ਦੇ ਦਿੱਤਾ ਕਿ ਹਾਂ ਭਈ ਇਹ ਮਸਲਾ ਸਬ ਜੂਡਿਸ ਆ, ਕੋਰਟ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ 'ਚ ਚੱਲ ਰਿਹਾ।
ਹੂੰ ਹੂੰ
ਗੱਲ ਉਹਨਾਂ ਨੇ ਉੱਥੇ ਕਹਿ ਕੇ ਜਿਹੜੀ ਉਹ ਖਤਮ ਕਰ ਦਿੱਤੀ। ਪਰ ਸਿੱਧੂ ਸਾਹਿਬ, ਗੱਲ ਇੰਨੀ ਗੱਲ ਕਹਿ ਕੇ ਖਤਮ ਜਿਹੜੀ ਆ ਨਹੀਂ ਹੁੰਦੀ। ਬਤੌਰ ਮੁੱਖ ਮੰਤਰੀ ਉਹਨਾਂ ਦੀ ਭੂਮਿਕਾ ਪੰਜਾਬ ਦੇ ਪਾਣੀਆਂ ਦੇ ਰਾਖੇ ਦੇ ਵਜੋਂ ਬਣਦੀ ਹੈ। ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਉਹ ਜਦੋਂ ਮੁੱਖ ਮੰਤਰੀ ਹਰਮਨੋਹਰ ਲਾਲ ਖੱਟਰ ਦਾ ਮੀਟਿੰਗਾਂ ਕਰਕੇ ਆਉਂਦੇ ਹੁੰਦੇ ਸੀ ਤਾਂ ਬਾਹਰ ਆਣ ਕੇ ਇੰਨੀ ਗੱਲ ਆਖਦੇ ਹੁੰਦੇ ਸੀ ਕਿ ਮੈਂ ਪੰਜਾਬ ਕੋਲ ਪਾਣੀ ਹੈ ਹੀ ਨਹੀਂ, ਅਸੀਂ ਪਾਣੀ ਦੇਣਾ ਹੀ ਨਹੀਂ, ਇੱਕ ਬੂੰਦ ਵੀ ਪਾਣੀ ਜਿਹੜਾ ਉਹ ਬਾਹਰ ਨਹੀਂ ਜਾਣ ਦਿੱਤਾ ਜਾਊਗਾ। ਮੈਨੂੰ Bhagwant Mann ਦੀ ਇਹ ਸਟੇਟਮੈਂਟ ਦਾ ਯਾਦ ਆ। ਪਰ ਅੱਜ ਜਦੋਂ ਹਰਿਆਣੇ 'ਚ ਵੋਟਾਂ ਪੈਣੇ ਤੇ ਹਰਿਆਣੇ ਦੀ ਲੀਡਰਸ਼ਿਪ ਉੱਥੇ ਸੀ, Bhagwant Mann ਹੁਣੀ ਉਸ ਮੁੱਦੇ ਤੇ ਪੂਰਨ ਤੌਰ ਤੇ ਚੁੱਪ ਜਿਹੜੀ ਉਹ ਧਾਰਨ ਕਰਕੇ। ਹੁਣ ਇਹ ਜਿਹੜੀ ਚੁੱਪ ਆ, ਸੁਭਾਵਿਕ ਆ ਕਿ ਜਿਸ ਤਰੀਕੇ ਦੀ ਸਥਿਤੀ ਤੁਸੀਂ ਬਿਆਨ ਕੀਤੀ ਹੈ, ਇੱਕ ਪਾਸੇ ਤਾਂ ਬਗਾਵਤੀ ਸੁਰਾਂ ਉੱਠ ਰਹੀਆਂ, ਹਾਈਕਮਾਨ ਉਹਨਾਂ ਨੂੰ ਬਦਲਣ ਦੇ ਮੂਡ 'ਚ ਆ, ਹੋ ਸਕਦਾ ਕਿ ਇਸੇ ਕਰਕੇ ਉਹਨਾਂ ਦੀ ਹਾਂ ਦੇ ਹਾਂ ਵਿੱਚ ਮਿਲਾ ਦਿੱਤੀ ਹੋਵੇ, ਕਿਉਂਕਿ ਸਿੱਧੂ ਸਾਹਿਬ ਇੱਕ ਗੱਲ ਤਾਂ Bhagwant Mann ਵੀ ਜਾਣਦਾ ਤੇ ਦੂਜੇ ਪਾਸੇ ਸੰਦੀਪ ਪਾਠਕ ਤਾਂ ਜਿਹੜੇ ਨਾਲ ਹੋਰ ਨੇ ਸਾਰੇ ਜਾਣਦੇ ਨੇ ਕਿ ਹਰਿਆਣਾ 'ਚ ਸਰਕਾਰ ਬਣਨਾ, Aam Aadmi Party ਦੀ ਜਿਹੜੀ ਸਥਿਤੀ ਪੰਜਾਬ 'ਚ ਦੇਖ ਲਓ, ਉੱਥੇ ਤਾਂ ਉਹ ਸਰਕਾਰ ਬਣਨ ਵਾਲੀ ਸਥਿਤੀ ਲੱਗਦੀ ਨਹੀਂ। ਬਿਆਨ ਦੇ ਵਿੱਚ ਕੀ ਹਰਜ ਆ? Bhagwant Mann ਨੇ ਵੀ ਸ਼ਾਇਦ ਵਿਚਕਾਰਲਾ ਰਸਤਾ ਇਹੋ ਹੀ ਲੱਭਿਆ ਕਿ ਚਲੋ ਚੁੱਪ ਕਰ ਜਾਓ। ਪਰ ਉਹਨਾਂ ਦੀ ਚੁੱਪ ਨੇ ਜਿਸ ਤਰੀਕੇ ਦੀ ਚਲੋ ਸਿਆਸੀ ਦਾਅ ਵਿੱਚ ਵਰਤ ਰਹੇ, ਉਹ ਚੁੱਪ ਰਹੇ, ਪਰ ਉਹਨਾਂ ਦੀ ਇਮਾਨਦਾਰੀ ਉੱਤੇ, ਪੰਜਾਬ ਦੇ ਸੰਬੰਧੀ ਉਹਨਾਂ ਦੀ ਭੂਮਿਕਾ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਕਿ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਉਹਨਾਂ ਦੀ ਸਥਿਤੀ ਜਿਹੜੀ ਕੀ ਹੈ। ਹੁਣ ਸਿੱਧੂ ਸਾਹਿਬ ਇੱਕ ਹੋਰ ਗੱਲ ਜਿਹੜੀ ਖੁਲਾਸਾ ਜਿਹੜਾ ਪਤਾ ਲੱਗਾ, ਜਿਸ ਤਰੀਕੇ ਨਾਲ ਨਹਿਰੀ ਪਾਣੀ ਜਿਹੜੇ ਨਹਿਰੀ ਪਟਵਾਰੀ ਨੇ ਉਹਨਾਂ ਕੋਲ ਇੱਕ ਪੰਜਾਬ ਸਰਕਾਰ ਸਰਵੇ ਕਰਾ ਰਹੀ ਹੈ, ਇਹ ਸੂਚਨਾਵਾਂ ਨੇ, ਚਰਚਾਵਾਂ ਨੇ ਕਿ ਜਿਸ ਤਰੀਕੇ ਨਾਲ ਨਹਿਰੀ ਪਟਵਾਰੀ ਨੂੰ ਕਿਹਾ ਗਿਆ ਕਿ ਇਸ ਤਰੀਕੇ ਨਾਲ ਦੱਸਿਆ ਜਾਵੇ ਕਿ ਪਾਣੀ ਪੰਜਾਬ ਦੇ ਵਿੱਚ ਵਾਧੂ ਆ, ਐਸ ਵਾਈ ਐਲ ਦਾ ਕੋਈ ਸਮੱਸਿਆ ਨਹੀਂ ਆ, ਕਿ ਕੱਲ੍ਹ ਨੂੰ ਜੇਕਰ ਹਰਿਆਣੇ ਦੇ ਵਿੱਚ ਜਾਂ ਕੋਈ ਇਹੋ ਜਿਹੀਆਂ ਸਥਿਤੀਆਂ ਪੈਂਦੀਆਂ ਨੇ, ਪੈਦਾ ਹੁੰਦੀਆਂ, ਤਾਂ ਉੱਥੇ ਇਹ ਗੱਲ ਕਹੀ ਜਾ ਸਕੇ। ਤੀਸਰੀ ਗੱਲ ਸਿੱਧੂ ਸਾਹਿਬ, ਜਿਹੜੀ ਗੱਲ ਸੁਪਰੀਮ ਕੋਰਟ 'ਚ ਜਦੋਂ ਐਸ ਵਾਈ ਐਲ ਨਹਿਰ ਦਾ ਮੁੱਦਾ ਚੱਲ ਰਿਹਾ ਸੀ ਤਾਂ ਉਸ ਵਕਤ ਕੀ ਗੱਲ ਹੋਈ? ਉਸ ਵਕਤ ਪੰਜਾਬ ਸਰਕਾਰ ਦੇ ਜਿਹੜੇ ਵਕੀਲ ਸੀ ਜਾਂ ਲੀਗਲ ਸੈੱਲ ਉੱਥੇ ਮੌਜੂਦ ਆ, ਉਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਤਾਂ ਐਸ ਵਾਈ ਐਲ ਬਣਾਉਣ ਨੂੰ ਤਿਆਰ ਆ, ਪਰ ਪੰਜਾਬ ਦੀਆਂ ਲੋਕ ਜਾਂ ਪੰਜਾਬ ਦੀਆਂ ਦੂਜੀਆਂ ਪਾਰਟੀਆਂ ਇਸ ਨੂੰ ਬਣਾਉਣ ਵਾਸਤੇ ਤਿਆਰ ਨਹੀਂ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦਾ ਰੁਖ ਕੁਝ ਹੋਰ ਹੁੰਦਾ, ਚੰਡੀਗੜ੍ਹ 'ਚ ਰੁਖ ਕੁਝ ਹੋਰ ਹੁੰਦਾ, ਤੇ ਜਦੋਂ ਪੰਜਾਬ ਦੇ ਲੋਕਾਂ ਦੇ ਵਿੱਚ Bhagwant Mann ਆਉਂਦੇ ਆ ਉੱਥੇ ਉਹਨਾਂ ਦਾ ਰੋਲ ਕੁਝ ਹੋਰ ਹੁੰਦਾ। ਤਾਂ ਫਿਰ ਜਦੋਂ ਇਹੋ ਜਿਹੇ ਰੋਲ ਤੁਸੀਂ ਵੱਖ-ਵੱਖ ਥਾਵਾਂ ਤੇ ਵੱਖਰੇ ਵੱਖਰੇ ਰੋਲ ਨਿਭਾਓਗੇ, ਖਾਸ ਤੌਰ ਤੇ ਪੰਜਾਬ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ, ਔਰ ਐਸ ਵਾਈ ਐਲ ਉਹ ਮੁੱਦਾ ਕਿ ਜਿਹੜਾ ਪੰਜਾਬ ਦੇ ਲੋਕਾਂ ਨੇ ਇੱਕ ਨਵਾਂ ਲੰਮਾ ਸੰਤਾਪ ਝੱਲਿਆ, ਉਹਦੇ ਸੰਬੰਧੀ ਜੇਕਰ ਤੁਹਾਡੀ ਭੂਮਿਕਾ ਇਹੋ ਜਿਹੀ ਰਹਿੰਦੀ ਹੈ ਤਾਂ ਸਿੱਧੂ ਸਾਹਿਬ ਫਿਰ Bhagwant Maan ਦੀ ਇਮਾਨਦਾਰੀ ਉੱਤੇ, ਉਹਨਾਂ ਦੇ ਬੋਲਾਂ ਦੇ ਉੱਤੇ, ਉਹਨਾਂ ਦੇ ਬਿਆਨਾਂ ਦੇ ਉੱਤੇ ਤੇ ਪੰਜਾਬ ਦੇ ਪ੍ਰਤੀ ਉਹਨਾਂ ਦੀ ਵਫਾਦਾਰੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗੇਗਾ ਲੱਗੇਗਾ। ਬਿਲਕੁਲ ਤੁਸੀਂ ਠੀਕ ਹੈ ਕਿ ਕਿਤੇ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਪੰਜਾਬ ਦੇ ਹਿੱਤਾਂ ਨੂੰ ਹਰਿਆਣੇ ਵਾਸਤੇ ਗਹਿ ਗਹਿਣੇ ਤੇ ਨਹੀਂ ਰੱਖ ਰਹੇ। ਬਾਕੀ ਸਿੱਧੂ ਸਾਹਿਬ, ਹਰਿਆਣੇ ਦੇ ਵਿੱਚ Aam Aadmi Party ਦੀ ਸਥਿਤੀ ਕੀ ਆ ਉਹ ਸਾਰੇ ਲੋਕਾਂ ਨੂੰ ਪਤਾ, ਪਰ ਅੱਜ ਇਹ ਜ਼ਰੂਰ ਚਾਹੀਦਾ ਸੀ ਕਿ Bhagwant Mann ਉਸ ਸਟੇਜ ਤੋਂ ਪੰਜਾਬ ਦਾ ਪੱਖ ਜਿਹੜਾ ਉਹ ਪੂਰਦੇ, ਨਾ ਕਿ ਇੰਨੀ ਗੱਲ ਕਹਿ ਕੇ ਇਹ ਮਸਲਾ ਠੰਡੇ।
ਲੈਣ ਦੀ ਜ਼ਰੂਰਤ ਸੀ, ਉੱਥੇ ਲੈਂਦੇ Bhagwant Mann ਸਟੈਂਡ ਪੰਜਾਬ ਦੇ ਲਈ, ਫਿਰ ਤਾਂ ਮੰਨਦੇ ਅਸੀਂ। ਕਹਿੰਦੇ ਜੀ ਮੈਂ ਤਾਂ ਮੀਟਿੰਗਾਂ ਦੇ ਵਿੱਚ ਹਰਿਆਣੇ ਦੇ ਜਾ ਕੇ ਆਹ ਗੱਲਾਂ ਕਹਿਤੀਆਂ ਜੀ, ਉਹ ਗੱਲਾਂ ਕਹਿਤੀਆਂ ਜੀ। ਹੁਣ ਮੌਕਾ ਸੀ ਉੱਥੇ, ਹੁਣ ਮੌਕਾ ਸੀ, ਹੁਣ ਉੱਥੇ ਕਹਿੰਦੇ। ਹੁਣ ਉਹ ਨਾਲ ਬੰਦਾ ਉਹ ਬੈਠਾ ਸੀ ਜਿਹੜਾ ਬੰਦਾ ਕਹਿੰਦੇ ਮੈਂ ਖੱਟਰ ਨੂੰ ਇਹ ਕਹਿਤਾ, ਮੈਂ ਇਹ ਕਹਿਤਾ, ਉਹ ਪਾਣੀ ਕਹਿੰਦਾ ਸੀ ਵੀ ਐਂ ਦੇ ਦਿਓ, ਉਹ ਕਹਿੰਦਾ ਇਹ ਕਹਿਤਾ। ਹੁਣ ਜਿਹੜਾ ਨਾਲ ਬੈਠਾ ਸੁਸ਼ੀਲ ਗੁਪਤਾ, ਉਹ ਕਹਿੰਦਾ ਸੀ ਵੀ ਘਰ ਘਰ ਤੱਕ ਪਾਣੀ ਪਹੁੰਚਾਵਾਂਗੇ, ਉੱਥੇ ਮੁੱਖ ਮੰਤਰੀ ਨੇ ਸਟੈਂਡ ਕਿਉਂ ਨਹੀਂ ਲਿਆ ਜੀ? ਉੱਥੇ ਲੈਣਾ ਬਣਦਾ ਸੀ ਸਟੈਂਡ।
ਮੈਂ ਤਾਂ ਇਹੋ ਸਿੱਧੂ ਸਾਹਿਬ ਬਿਲਕੁਲ ਬਿਲਕੁਲ ਉੱਥੇ ਦਾ ਸਟੈਂਡ ਲੈਣਾ ਬਣਦਾ ਸੀ। ਘੱਟ ਤੋਂ ਘੱਟ ਜੇਕਰ ਉੱਥੇ ਨਹੀਂ ਕੁਝ ਬੋਲ ਸਕਦੇ ਤਾਂ ਘੱਟ ਤੋਂ ਘੱਟ ਉਸ ਪ੍ਰੈਸ ਕਾਨਫਰੰਸ ਦਾ ਬਾਈਕਾਟ ਤਾਂ ਕੀਤਾ ਜਾ ਸਕਦਾ ਹੈ। ਪਰ ਸ਼ਾਇਦ ਇੰਨੀ ਸਮਰੱਥਾ Bhagwant Mann ਹੋਣਾਂ ਦੇ ਵਿੱਚ ਹੈ ਨਹੀਂ ਕਿ ਹਾਂ ਭਈ ਜਦੋਂ ਅਜਿਹੇ ਮੁੱਦੇ ਬੋਲੇ ਜਾਂਦੇ ਆ ਤਾਂ ਫਿਰ ਅਜਿਹੇ ਮੁੱਦਿਆਂ ਦੇ ਉੱਤੇ ਤੁਸੀਂ ਪੰਜਾਬ ਦੇ ਕਸਟੋਡੀਅਨ ਬਣ ਕੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਦੀ ਆ, ਨਾ ਕਿ ਆਪਣੀ ਕੁਰਸੀ ਨੂੰ ਬਚਾਉਣ ਖਾਤਰ। ਖੈਰ ਜੋ ਵੀ ਕੁਝ ਹੋਇਆ, Bhagwant Maan ਦੀ ਇਸ ਚੁੱਪ ਨੇ Bhagwant Maan ਦੇ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਕੀ ਸੋਚ ਆ, ਕੀ ਸੁਰ ਆ, ਸੁਖਵਿੰਦਰ ਜੀ ਉਸ ਦੇ ਖੁਲਾਸੇ ਜਿਹੜੇ ਆ ਉਹ ਸਾਹਮਣੇ ਸਪਸ਼ਟ ਹੋ ਗਏ ਆ। ਕੇਵਲ ਤੇ ਕੇਵਲ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਜੇਕਰ ਮੁੱਖ ਮੰਤਰੀ ਸਾਹਿਬ ਚੁੱਪ ਰਹਿੰਦੇ ਆ ਤੇ ਇਸ ਗੱਲ ਨੂੰ ਟਾਲ ਦਿੰਦੇ ਆ ਕਿ ਇਹ ਮਸਲਾ ਸੁਪਰੀਮ ਕੋਰਟ 'ਚ ਆ, ਮੇਰਾ ਨਹੀਂ ਖਿਆਲ ਕਿ ਪੰਜਾਬ ਦੇ ਮਸਲਿਆਂ ਦੇ ਪ੍ਰਤੀ ਫਿਰ ਕੋਈ ਗੰਭੀਰ ਸੁਰ ਜਿਹੜੀ ਆ ਦਿਲੋਂ ਜਿਹੜੀ ਆ Bhagwant Mann ਹੋਣੀ ਰੱਖਦੇ ਹੋਣ ਜਾਂ ਰੱਖ ਰਹੇ ਹੋਣ, ਲੱਗਦਾ ਨਹੀਂ ਹੈ ਸਿੱਧੂ ਸਾਹਿਬ, ਕਿਉਂਕਿ ਸੁਪਰੀਮ ਕੋਰਟ 'ਚ ਉਹਨਾਂ ਦਾ ਸਟੈਂਡ ਕੁਝ ਆ, ਚੰਡੀਗੜ੍ਹ 'ਚ ਜਦੋਂ ਹਰਿਆਣੇ ਦੀ ਪ੍ਰੈਸ ਕਾਨਫਰੰਸ ਹੁੰਦੀ ਉੱਥੇ ਉਹਨਾਂ ਦਾ ਸਟੈਂਡ ਕੁਝ ਹੁੰਦਾ ਤੇ ਜਦੋਂ ਪੰਜਾਬ ਦੇ ਲੋਕਾਂ ਨਾਲ ਗੱਲ ਕਰਦੇ ਆ ਉਦੋਂ ਉਹਨਾਂ ਦਾ ਸਟੈਂਡ ਹੋਰ ਹੁੰਦਾ। ਘੱਟ ਤੋਂ ਘੱਟ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਸ ਮੁੱਦੇ ਤੇ ਆਪਣਾ ਸਟੈਂਡ ਸਪਸ਼ਟ ਕਰਨ ਤੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਜਿਹੜੀ ਆ ਉਹ ਰਾਖੀ ਕਰਕੇ ਅੱਗੇ ਆਉਣ।
ਸਟੈਂਡ ਸਪਸ਼ਟ ਕਰਨਾ,
ਜੀ
ਬਿਲਕੁਲ ਬਿਲਕੁਲ, ਇੱਥੇ ਸਟੈਂਡ ਸਪਸ਼ਟ ਕਰਨਾ ਬਣਦਾ ਮੁੱਖ ਮੰਤਰੀ Bhagwant Mann ਦਾ। ਇਹ ਨਾ ਹੋਵੇ ਕਿ ਤੁਸੀਂ ਨਹਿਰੀ ਪਾਣੀਆਂ ਦੇ ਨਹਿਰੀ ਪਟਵਾਰੀਆਂ ਤੋਂ ਤੁਸੀਂ ਡਾਟਾ ਗਲਤ ਬਣਵਾ ਲਿਆ, ਸੁਪਰੀਮ ਕੋਰਟ ਦੇ ਵਿੱਚ ਤੁਸੀਂ ਉੱਥੇ ਕਹਿਤਾ ਕਿ ਭਾਈ ਅਸੀਂ ਤਾਂ ਨਹਿਰ ਬਣਾਉਣ ਨੂੰ ਤਿਆਰ ਹਾਂ, ਵਿਰੋਧੀ ਨਹੀਂ ਬਣਾਉਣ ਦਿੰਦੇ, ਸਰਕਾਰ ਦੇ ਤੌਰ ਤੇ ਇਹ ਗੱਲਾਂ ਕਹਿਤੀਆਂ, ਪਾਣੀ ਵੀ ਇੱਥੇ ਪੂਰਾ ਤੁਸੀਂ ਦਿਖਾ ਦਿਓ ਤੇ ਵੋਟਾਂ ਦੇ ਲਈ ਪੰਜਾਬ ਗਹਿਣੇ ਧਰ ਦਿਓ, ਇਹ ਕਦੇ ਵੀ ਪੰਜਾਬੀਆਂ ਨੂੰ ਜਿਹੜਾ ਉਹ ਬਰਦਾਸ਼ਤ ਨਹੀਂ ਹੋਊਗਾ।
ਮੈਂ ਉਹੀ ਗੱਲ ਕਹਿ ਰਿਹਾ ਜੀ, ਬਿਲਕੁਲ
ਮੁੱਖ ਮੰਤਰੀ ਸਾਹਿਬ ਨੂੰ ਇੱਥੇ ਸਟੈਂਡ ਜਿਹੜਾ ਆਪਣਾ ਸਪਸ਼ਟ ਕਰਨਾ ਚਾਹੀਦਾ, ਔਰ ਇਹ ਇੱਥੇ ਪੰਜਾਬ ਆ ਕੇ ਨਹੀਂ ਕਰਨਾ ਚਾਹੀਦਾ, ਜਿੱਥੇ ਬੈਠ ਕੇ ਕਰਨਾ ਚਾਹੀਦਾ ਸੀ ਉੱਥੇ ਕਰਨਾ ਚਾਹੀਦਾ ਸੀ।
ਸਪਸ਼ਟ ਜਿਹੜਾ ਲਾ
ਹੁਣ ਇੱਥੇ ਪੰਜਾਬ ਆ ਕੇ ਵੱਡੇ ਵੱਡੇ ਬਿਆਨ ਦੇ ਦੇਣਗੇ ਮੁੱਖ ਮੰਤਰੀ, ਉਹਨਾਂ ਚੀਜ਼ਾਂ ਦਾ ਮੈਨੂੰ ਨਹੀਂ ਲੱਗਦਾ ਕੋਈ ਆਧਾਰ ਹੈ। ਕੱਲ੍ਹ ਨੂੰ ਕੁਰਸੀ ਬਚਾਉਣ ਦੇ ਲਈ Bhagwant Mann ਹਾਈ ਕਮਾਨ ਅੱਗੇ ਗੋਡੇ ਟੇਕ ਦੇਣਗੇ ਤੇ ਕਹਿ ਦੇਣਗੇ ਜੀ ਲਓ ਜੀ ਕੋਰਟ ਦੇ ਵਿੱਚ ਕੋਈ ਚੰਗੀ ਤਰ੍ਹਾਂ ਜਿਹੜਾ ਆਪਣਾ ਪੱਖ ਨਾ ਪੇਸ਼ ਕੀਤਾ, ਇੱਥੇ ਪਾਣੀ ਪੂਰਾ ਦਿਖਾਤਾ, ਉੱਥੇ ਚੰਗੀ ਤਰ੍ਹਾਂ ਕੇਸ ਨਾ ਲੜਿਆ ਸੁਪਰੀਮ ਕੋਰਟ ਦੇ ਵਿੱਚ, ਉੱਥੇ ਉਹਨਾਂ ਨੇ ਫੈਸਲਾ ਉਧਰ ਦਿੱਤਾ ਤੇ ਕਹਿ ਦੇਣਗੇ ਜੀ ਕੱਲ੍ਹ ਨੂੰ ਇਹਦਾ ਕੋਰਟ ਦਾ ਫੈਸਲਾ, ਹੁਣ ਅਸੀਂ ਕੀ ਕਰੀਏ, ਫੌਜ ਲਾ ਕੇ ਲੈ ਗਏ ਅਗਲੇ ਪਾਣੀ। ਇਹ ਗੱਲਾਂ ਨਹੀਂ ਹੋਣੀਆਂ। Bhagwant Mann ਸਾਹਿਬ ਨੂੰ ਸਖਤ ਜਿਹੜਾ ਉਹ ਸਟੈਂਡ ਲੈਣਾ ਪਊਗਾ, ਕੁਰਸੀ ਦਾ ਮੋਹ ਛੱਡਣਾ ਪਊਗਾ। ਔਰ ਜੇ ਮੁੱਖ ਮੰਤਰੀ Bhagwant Mann ਪੰਜਾਬ ਦੇ ਹੱਕ ਦੇ ਵਿੱਚ ਸਟੈਂਡ ਲੈਣਗੇ, ਜੇ ਪੰਜਾਬ ਦੇ ਪਾਣੀਆਂ ਤੇ ਐਸ ਵਾਈ ਐਲ ਦੇ ਮੁੱਦੇ ਤੇ ਸਟੈਂਡ ਲੈਣਗੇ ਪੱਖ ਦੇ ਵਿੱਚ ਪੰਜਾਬ ਦੇ, ਤਾਂ ਫਿਰ ਪੰਜਾਬੀ ਵੀ Bhagwant Mann ਦੇ ਹੱਕ ਦੇ ਵਿੱਚ ਸਟੈਂਡ ਲੈਣਗੇ। ਬੇਸ਼ੱਕ Aam Aadmi Party ਦੀ ਹਾਈਕਮਾਨ Bhagwant Mann ਦੇ ਨਾਲ ਹੋਵੇ ਨਾ ਹੋਵੇ, ਉਹ ਬਦਲਣ ਨੂੰ ਫਿਰਦੀ ਹੋਵੇ, ਪਰ ਜੇ ਪੰਜਾਬ ਦੇ ਹੱਕ ਦੇ ਵਿੱਚ ਪੰਜਾਬ ਦੇ ਹੱਕ ਦੇ ਵਿੱਚ ਫੈਸਲੇ ਲੈਣਗੇ Bhagwant Mann ਤਾਂ ਪੰਜਾਬੀ ਉਹਨਾਂ ਨਾਲ ਖੜੇ ਹੋਣਗੇ। ਅਦਰਵਾਈਜ਼ ਕਿਸੇ ਪੰਜਾਬੀ ਨੇ ਨਾਲ ਨਹੀਂ ਖੜਨਾ Bhagwant Mann ਦੇ, ਬੇਸ਼ੱਕ ਉਹਨਾਂ ਨੂੰ ਹਾਈਕਮਾਨ ਲਾਹ ਦੇਵੇ ਤੇ ਚਾਹੇ ਰੱਖ ਲਵੇ, ਫਿਰ ਕੋਈ ਫਾਇਦਾ ਨਹੀਂ ਹੋਣਾ। Bhagwant Mann ਸਾਹਿਬ ਨੂੰ ਬੜਾ ਸੋਚਣ ਦੀ ਲੋੜ ਹੈ। ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ। ਅਗਲੀ ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ। ਸਾਡੇ ਪੱਤਰਕਾਰ ਸਮਤਪ੍ਰੀਤ ਸਿੰਘ ਸਾਡੇ ਸਹਿਯੋਗੀ ਹੈ, ਇੱਕ ਵੱਡੇ ਚੈਨਲ ਦੇ ਵਿੱਚ, ਨਿੱਜੀ ਚੈਨਲ ਦੇ ਵਿੱਚ ਹੈਗੇ ਨੇ ਔਰ ਸਾਡੇ ਸਹਿਯੋਗੀ ਹੈ, ਚੰਗੇ ਮਿੱਤਰ ਹੈ। ਸਮਤਪ੍ਰੀਤ ਸਿੰਘ ਹੋਣਾ ਨੇ ਇੱਕ ਪਾਈ ਸੀਗੀ ਜਿਹੜੀ ਆਰ ਟੀ ਆਈ, ਉਹਦੇ ਵਿੱਚ ਉਹਨਾਂ ਨੇ ਜਵਾਬ ਮੰਗਿਆ ਸੀ ਕਿਉਂਕਿ ਚਰਚਾ ਸੀ ਕਿ ਜ਼ਿਆਦਾ ਬੋਝ ਹੋਣ ਦੇ ਕਾਰਨ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੰਮ ਦਾ ਬਰਡਨ ਜ਼ਿਆਦਾ ਹੋਣ ਦੇ ਕਰਕੇ, ਥਾਣਿਆਂ 'ਚ ਗਿਣਤੀ ਘੱਟ ਹੋਣ ਦੇ ਕਰਕੇ ਕੰਮ ਦਾ ਬੋਝ ਜ਼ਿਆਦਾ ਹੈ, ਜਿਹਦੇ ਤੋਂ ਦੁਖੀ ਹੋ ਕੇ ਅਠੱਤੀ ਸੌ ਪੁਲਿਸ ਮੁਲਾਜ਼ਮ ਨੇ ਵੀ ਆਰ ਐਸ ਲਈ ਐਪਲੀਕੇਸ਼ਨ ਦਿੱਤੀ ਹੈ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਲਈ। ਤਾਂ ਉਸੇ ਹੀ ਤਰੀਕੇ ਦੇ ਨਾਲ ਇੱਕ ਗੱਲ ਇਹ ਵੀ ਪੱਖ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਨਸ਼ਾ ਖਤਮ ਕਰਨ ਦੇ ਨਾਂ ਤੇ ਤਬਾਦਲੇ ਜਿਹੜੇ ਉਹ ਕੀਤੇ ਹੈ, ਉਸ ਨੀਤੀ ਤੋਂ ਵੀ ਸਰਕਾਰ ਤੋਂ ਦੁਖੀ ਨੇ ਕੁਝ ਮੁਲਾਜ਼ਮ ਔਰ ਕਹਿੰਦੇ ਕਿ ਵੀ ਆਰ ਐਸ ਬਹੁਤ ਵੱਡੇ ਪੱਧਰ ਤੇ ਅਪਲਾਈ ਕੀਤੀਆਂ ਗਈਆਂ ਨੇ, ਅਠੱਤੀ ਸੌ ਗਿਣਤੀ ਹੈ, ਚਰਚਾ ਅਠੱਤੀ ਸੌ ਲੋਕਾਂ ਦੀ ਹੈ ਕਿ ਉਹਨਾਂ ਨੇ ਅਪਲਾਈ ਕੀਤੀ ਹੈ। ਹੁਣ ਇਹਦਾ ਸੱਚ ਜਾਣਨ ਦੇ ਲਈ ਉਹਨਾਂ ਨੇ ਆਰ ਟੀ ਆਈ ਪਾਈ ਕਿ ਇਹ ਚਰਚਾ ਹੀ ਹੈ ਜਾਂ ਸੱਚ ਹੈ। ਉਹਨਾਂ ਨੇ ਆਰ ਟੀ ਆਈ ਪਾਈ ਸੀ, ਕਿਹਾ ਸੀ ਕਿ ਭਾਈ ਤੁਸੀਂ ਦੱਸੋ ਕਿ ਕੁੱਲ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ ਤੇ ਹੁਣ ਤੱਕ ਕਿੰਨੇ ਲੋਕਾਂ ਨੇ ਵੀ ਆਰ ਐਸ ਅਪਲਾਈ ਕੀਤੀ ਹੈ। ਪਰ ਪੰਜਾਬ ਸਰਕਾਰ ਨੇ ਉਹਨਾਂ ਦੀ ਇਸ ਆਰ ਟੀ ਆਈ ਦਾ ਜਵਾਬ ਦੇਣ ਤੋਂ ਜਿਹੜਾ ਉਹ ਮਨਾ ਕਰ ਦਿੱਤਾ ਸਾਫ਼ ਤੌਰ ਤੇ। ਉਹ ਕਹਿੰਦੇ ਕਿ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਨਹੀਂ ਸਕਦੇ। ਅਣਖ ਸਾਹਿਬ, ਇੱਕ ਤਾਂ ਪੁਲਿਸ ਦੀ ਗਿਣਤੀ ਦੱਸਣ ਦੇ ਵਿੱਚ ਕੀ ਹਰਜ ਹੋ ਸਕਦਾ ਤੇ ਦੂਜੇ ਪਾਸੇ ਇਹ ਵੀ ਆਰ ਐਸ ਵਾਲਿਆਂ ਦੀ ਗਿਣਤੀ ਜਾਂ ਉਹਨਾਂ ਦੀ ਐਪਲੀਕੇਸ਼ਨਾਂ ਬਾਰੇ ਨਾ ਦੱਸਣ ਤੇ ਕੀ ਹਰਜ ਹੋ ਸਕਦਾ? ਅਣਖੀ ਸਾਹਿਬ, ਇਹਦੇ ਵਿੱਚ ਕੀ ਖਦਸ਼ੇ ਹੈ, ਇਹ ਜਰਾ ਕਲੀਅਰ ਕਰੀਏ ਆਪਾਂ ਦਰਸ਼ਕਾਂ ਦੇ ਨਾਲ।
ਆ ਸੁਖਵਿੰਦਰ ਜੀ, ਕੱਲ੍ਹ ਅਸੀਂ ਸਵੇਰ ਦੇ ਪ੍ਰੋਗਰਾਮ 'ਚ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਖਬਰ ਨੂੰ ਲਿਆ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਸਰਕਾਰ ਆਰਟੀਆਈ ਕਾਨੂੰਨ ਦੇ ਨਾਂ ਦੀ ਉਲੰਘਣਾ ਕਰ ਰਹੀ ਆ, ਜਿਹੜੀ ਵੀ ਕੋਈ ਸੂਚਨਾ ਮੰਗੀ ਜਾਂਦੀ ਆ ਪੰਜਾਬ ਸਰਕਾਰ ਵੱਲੋਂ ਠੀਕ ਸਮੇਂ ਤੇ ਉਹ ਦਿੱਤੀ ਨਹੀਂ ਜਾਂਦੀ। ਕੱਲ੍ਹ ਸ਼ਾਇਦ ਅਸੀਂ ਇਸ ਬਿਆਨ ਨੂੰ ਇੱਕ ਸਿਆਸੀ ਬਿਆਨ ਪ੍ਰਤਾਪ ਸਿੰਘ ਬਾਜਵਾ ਦਾ ਸਮਝਿਆ ਸੀ, ਪਰ ਜਿਸ ਤਰੀਕੇ ਨਾਲ ਹੁਣ ਸਾਡੇ ਸਹਿਯੋਗੀ ਚੈਨਲ ਦੇ ਪੱਤਰਕਾਰ ਨੇ ਖੁਦ ਇਹ ਜਾਣਕਾਰੀ ਮੰਗੀ ਔਰ ਪੰਜਾਬ ਸਰਕਾਰ ਨੇ ਉਹੀ ਹਵਾਲਾ ਜਿਹੜਾ ਮੁੱਖ ਮੰਤਰੀ ਦੇ ਦੌਰਿਆਂ ਦੇ ਹਵਾਈ ਦੌਰਿਆਂ ਦੇ ਸੰਬੰਧੀ ਜਾਂ ਬਾਕੀਆਂ ਦੇ ਸੰਬੰਧੀ ਇਹ ਗੱਲ ਕਹਿ ਕੇ ਕਿ ਇਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਸ ਦੀ ਜਾਣਕਾਰੀ ਆਪ ਨੂੰ ਦਿੱਤੀ ਨਹੀਂ ਜਾ ਸਕਦੀ, ਇਸ ਚੀਜ਼ ਦਾ ਜਵਾਬ ਜਿਹੜਾ ਸਹਿਜਪ੍ਰੀਤ ਸਿੰਘ ਨੂੰ ਉਹਨਾਂ ਨੇ ਦਿੱਤਾ ਔਰ ਇਹ ਜਾਣਕਾਰੀ ਬਿਲਕੁਲ ਨਹੀਂ ਦਿੱਤੀ ਗਈ ਕਿ ਕਿੰਨੇ ਵੀਆਰਐਸ ਵਾਸਤੇ ਕਿੰਨੇ ਕਰਮਚਾਰੀਆਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਆ ਔਰ ਥਾਣਿਆਂ 'ਚ ਕੁੱਲ ਗਿਣਤੀ ਕਿੰਨੀ ਹੈਗੀ ਹੈ।
ਹੁਣ ਸਿੱਧੂ ਸਾਹਿਬ, ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿ ਦਿੰਦੇ ਆ ਕਿ ਤਿੰਨ ਹਜ਼ਾਰ ਭਰਤੀ, ਇੱਕ ਹਜ਼ਾਰ ਭਰਤੀ, ਦਸ ਹਜ਼ਾਰ ਭਰਤੀ ਅਸੀਂ ਕਰ ਰਹੇ ਹਾਂ, ਤਾਂ ਬਾਕੀ ਜੇਕਰ ਕੋਈ ਵਿਅਕਤੀ ਇਹ ਜਾਣਨਾ ਚਾਹੁੰਦਾ ਕਿ ਲੋਕਾਂ ਦੇ ਜਾਨ ਅਤੇ ਮਾਲ ਦੀ ਹਿਫਾਜ਼ਤ ਵਾਸਤੇ ਕਿੰਨੇ ਕਰਮਚਾਰੀ ਜਿਹੜੇ ਆ ਇਸ ਵੇਲੇ ਡਿਊਟੀ ਦੇ ਰਹੇ ਆ ਔਰ ਲੋਕਾਂ ਦੇ ਘਰਾਂ 'ਚ ਕਿੰਨੇ ਆ ਔਰ ਮੁੱਖ ਮੰਤਰੀ ਸਾਹਿਬ ਦੇ ਨਿੱਜੀ ਕਾਫਲੇ ਨਾਲ ਕਿੰਨੇ ਆ, ਉਹ ਤਾਂ ਹਾਲਾਂਕਿ ਜਾਣਕਾਰੀ ਨਹੀਂ ਮੰਗੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕਿੰਨੀ ਆ।
ਦੋ ਹੀ ਦੋ ਹੀ ਜਾਣਕਾਰੀਆਂ ਹਲੇ ਉਹਨਾਂ ਨੇ ਮੰਗੀਆਂ ਸੀ ਕਿ ਇੱਕ ਤਾਂ ਪੰਜਾਬ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ ਔਰ ਕਿੰਨੇ ਲੋਕਾਂ ਨੇ ਵੀਆਰਐਸ ਅਪਲਾਈ ਕੀਤੀ ਹੈ।
ਮੈਂ ਸੁਖਵਿੰਦਰ ਜੀ ਉਹੀ ਲੱਗਾ, ਇਹ ਦੋ ਜਾਣਕਾਰੀ ਆ, ਪਰ ਇਸ ਗੱਲ ਨੂੰ ਵੀ ਉਹਨਾਂ ਨੇ ਇਹ ਗੱਲ ਕਹਿ ਕੇ ਨਕਾਰਤਾ ਕਿ ਇਹ ਉਸ ਘੇਰੇ ਦੇ ਵਿੱਚ
ਵੀਆਰਐਸ ਲੋਕਾਂ ਨੂੰ ਦੱਸ ਦਈਏ, ਕਈ ਲੋਕਾਂ ਨੂੰ ਪਤਾ ਨਹੀਂ, ਵੀਆਰਐਸ ਇਹ ਹੁੰਦੀ ਹੈ ਕਿ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ, ਜਿਹੜੀ ਜਿੰਨੀ ਰਿਟਾਇਰਮੈਂਟ ਦੀ ਉਮਰ ਹੁੰਦੀ ਹੈ ਉਸ ਤੋਂ ਪਹਿਲਾਂ ਦੋ ਚਾਰ ਸਾਲ, ਪੰਜ ਸਾਲ, ਜਿੰਨਾ ਵੀ ਚਿਰ ਪਹਿਲਾਂ ਨੌਕਰੀ ਛੱਡਣ ਬਾਰੇ ਉਹ ਦੇ ਦਿੰਦੇ ਆ ਆਪਣਾ, ਚਾਹੇ ਉਹਨੂੰ ਅਸਤੀਫਾ ਕਹਿ ਲਓ, ਚਾਹੇ ਤੁਸੀਂ ਐਪਲੀਕੇਸ਼ਨ ਕਹਿ ਲਓ, ਉਹ ਜਦੋਂ ਦੇ ਦਿੰਦੇ ਆ ਵੀਆਰਐਸ ਤੇ ਉਹਨੂੰ ਵੀਆਰਐਸ ਕਹਿ ਦਿੰਦੇ ਯਾਨੀ ਕਿ।
ਜੀ।
ਤੇ ਜੀ
ਤਾਂ ਸੁਖਵਿੰਦਰ ਜੀ, ਇਹ ਪੰਜਾਬ ਸਰਕਾਰ ਦਾ ਬੀਤੇ ਸਮੇਂ ਦੇ ਵਿੱਚ ਵੀ ਇਹ ਰਵੱਈਆ ਰਿਹਾ, ਖਾਸ ਤੌਰ ਤੇ ਜਦੋਂ ਮੁੱਖ ਮੰਤਰੀ ਸਾਹਿਬ ਦੇ ਹਵਾਈ ਦੌਰਿਆਂ ਦਾ ਜਾਂਚ ਜਦੋਂ ਜਾਣਕਾਰੀ ਮੰਗੀ ਜਾਂਦੀ ਆ, ਉਦੋਂ ਵੀ ਪੰਜਾਬ ਸਰਕਾਰ ਦਾ ਸੂਚਨਾ ਕਮਿਸ਼ਨ ਬਿਲਕੁਲ ਚੁੱਪ ਕਰ ਜਾਂਦਾ। ਹੁਣ ਜੇਕਰ ਇਹ ਜਾਣਕਾਰੀ, ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਕੋਈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕੋਈ ਸੇਧ ਲੱਗ ਸਕਦੀ ਆ ਜਾਂ ਪੁਲਿਸ ਦੀ ਜਾਣਕਾਰੀ ਜੇਕਰ ਲੋਕਾਂ ਨੂੰ ਪਤਾ ਲੱਗ ਜੂਗੀ ਤਾਂ ਫਿਰ ਲੋਕ ਜਿਹੜੇ ਨੇ ਕ੍ਰਾਈਮ ਕਰਨ ਤੋਂ ਹਟ ਜਾਣਗੇ ਜਾਂ ਵੱਧ ਜਾਣਗੇ। ਇਹ ਸਿੱਧੂ ਸਾਹਿਬ ਕੇਵਲ ਤੇ ਕੇਵਲ Aam Aadmi Party ਦੀ ਉਹੀ ਗੱਲ ਆ ਕਿ ਹਾਂ ਭਈ ਉਨੀ ਕੁ ਜਾਣਕਾਰੀ ਜਿਹੜੀ ਉਹ ਦਓ ਕਿ ਜਿਹੜੀ ਜਾਣਕਾਰੀ ਉਹਨਾਂ ਨੂੰ ਮੁਨਾਸਬ ਲੱਗਦੀ ਆ। ਹਾਲਾਂਕਿ ਇਸ ਗੱਲ ਦਾ ਨੁਕਸਾਨ ਜਿਹੜਾ ਕੋਈ ਨਹੀਂ, ਪਰ ਹਾਂ ਜੇਕਰ ਅਠੱਤੀ ਸੌ ਜਿਸ ਤਰ੍ਹਾਂ ਮੁਲਾਜ਼ਮਾਂ ਦੀ ਤੁਸੀਂ ਗੱਲ ਕੀਤੀ ਤਾਂ ਇਹ ਇੱਕ ਸਰਕਾਰ ਦੀ ਫਿਰ ਸਿੱਧੂ ਸਾਹਿਬ ਦੂਜੇ ਪਾਸੇ ਨਾਕਾਮੀ ਵੀ ਹੋ ਸਕਦੀ ਆ ਕਿ ਹਾਂ ਵੀ ਸਰਕਾਰ ਦੇ ਰਵੱਈਏ ਤੋਂ ਦੁਖੀ ਹੋ ਕੇ ਜੇਕਰ ਬੀਤੇ ਦਿਨਾਂ 'ਚ, ਪਿਛਲੇ ਦਿਨਾਂ 'ਚ ਜਿਸ ਤਰੀਕੇ ਨਾਲ ਦਸ ਹਜ਼ਾਰ ਮੁਲਾਜ਼ਮ ਜਿਹੜਾ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਭੇਜ ਦਿੱਤਾ ਗਿਆ, ਤਾਂ ਉਸ ਵਤੀਰੇ ਦੇ ਕਰਕੇ ਜੇਕਰ ਅਠੱਤੀ ਸੌ ਦੇ ਕਰੀਬ ਸਵੈ ਇੱਛਾ ਮੁਕਤੀ ਸੇਵਾ ਮੁਕਤੀ ਲੈਣ ਦੀ ਐਪਲੀਕੇਸ਼ਨ ਦਾਇਰ ਕਰਦੇ ਆ, ਤਾਂ ਸੁਖਵਿੰਦਰ ਜੀ ਇਹ ਫਿਰ ਸਰਕਾਰ ਦਾ ਨੈਗੇਟਿਵ ਪੱਖ ਸਾਹਮਣੇ ਆਉਂਦਾ ਕਿ ਸਰਕਾਰ ਇੱਕ ਅਨੁਸ਼ਾਸਨਾਤਮਕ ਜਿਹੜਾ ਵਿਭਾਗ ਆ, ਜਿਹੜੀ ਫੋਰਸ ਆ, ਉਹਦੇ ਉੱਤੇ ਵੀ ਉਹ ਕੰਟਰੋਲ ਜਿਹੜਾ ਨਹੀਂ ਕਰ ਸਕੀ, ਉਹਦੇ ਉੱਤੇ ਵੀ ਵਿਸ਼ਵਾਸ ਜਿਹੜਾ ਨਹੀਂ ਆ, ਜਿਸ ਕਰਕੇ ਇੱਕ ਮਹਿਕਮੇ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਲੋਕਾਂ ਨੇ ਸੇਵਾ ਮੁਕਤੀ ਲੈਣ ਦੀ ਐਪਲੀਕੇਸ਼ਨ ਦੇ ਦਿੱਤੀ, ਤਾਂ ਸਰਕਾਰ ਦੀ ਇੱਕ ਫਿਰ ਨਾਕਾਮੀ ਹੋ ਜਾਂਦੀ ਹੈ ਸਿੱਧੂ ਸਾਹਿਬ। ਤਾਂ ਸ਼ਾਇਦ ਉਸੇ ਨਾਕਾਮੀ ਨੂੰ ਲੁਕਾਉਣ ਵਾਸਤੇ ਹੀ ਉਹਨਾਂ ਨੇ ਇਹ ਜਿਹੜਾ ਗੱਲ ਕਹਿ ਕੇ ਇਨਕਾਰ ਕਰਤਾ ਕਿ ਇਸ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਬਾਕੀ ਦੂਸਰੇ ਪਾਸੇ ਇਸ ਗੱਲ ਦਾ ਸਮਝ ਤੋਂ ਬਾਹਰ ਆ ਕਿ ਹਾਂ ਵੀ ਤੁਸੀਂ ਇਹ ਦੱਸ ਦਿਓ ਕਿ ਤੁਹਾਡੇ ਅੰਦਰ ਮੁਲਾਜ਼ਮ, ਪੰਜਾਬ ਪੁਲਿਸ ਦੇ ਕੁੱਲ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ। ਇਹ ਸ਼ਾਇਦ ਸਰਕਾਰ ਦਾ ਇੱਕ ਤਰਕ ਜਿਹੜਾ ਸਾਹਮਣੇ ਨਹੀਂ ਆਇਆ। ਦੂਸਰੇ ਬੰਨੇ ਜਿਹੜੀ ਸਵੈ ਇੱਛਾ ਵਾਲੀ ਗੱਲ ਜਿਹੜੀ ਆ, ਵੀਆਰਐਸ ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਜੇ, ਸਰਕਾਰ ਕੇਵਲ ਤੇ ਕੇਵਲ ਉਸ ਨਾਕਾਮੀ ਨੂੰ ਜਾਂ ਉਸ ਨਲਾਇਕੀ ਨੂੰ ਲੁਕਾਉਣ ਵਾਸਤੇ ਹੀ ਚੁੱਪ ਕਹੀ ਆ ਜਾਂ ਉਹਨਾਂ ਨੇ ਇਹ ਜਾਣਕਾਰੀ ਨਹੀਂ ਦਿੱਤੀ, ਜਿਹਦੇ ਉੱਤੇ ਸਰਕਾਰ ਦੇ ਉੱਤੇ ਪ੍ਰਸ਼ਨ ਜਿਹੜੇ ਲੱਗਦੇ ਨੇ ਕਿ ਸਰਕਾਰ ਦਾ ਰਵੱਈਆ ਕਿਹੋ ਜਿਹਾ, ਜਿਸ ਕਰਕੇ ਜਿਹੜਾ ਮੁਲਾਜ਼ਮ ਆ ਕਿਸ ਤਰੀਕੇ ਦੇ ਮਾਨਸਿਕ ਬੋਝ ਦੇ ਵਿੱਚ ਜਾਂ ਮਾਨਸਿਕ ਦਬਾਅ ਦੇ ਵਿੱਚ ਕੰਮ ਕਰ ਰਿਹਾ, ਤੇ ਸਰਕਾਰ ਦੇ ਇਸ ਰਵੱਈਏ ਤੋਂ ਦੁਖੀ ਹੋ ਕੇ ਉਹਨੇ ਵੀਆਰਐਸ ਵਾਸਤੇ ਐਪਲੀਕੇਸ਼ਨ ਦੇ ਦਿੱਤੀ। ਸ਼ਾਇਦ ਇਸ ਚੀਜ਼ ਨੂੰ ਲੁਕਾਉਣ ਵਾਸਤੇ ਇਹ ਜਾਣਕਾਰੀ ਸੁਖਵਿੰਦਰ ਜੀ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਜਿਹੜਾ ਕੱਲ੍ਹ ਉਹਨਾਂ ਨੇ ਦਿੱਤਾ ਸੀ, ਇਸ ਹਾਲਤ ਵਿੱਚ ਸੁਖਵਿੰਦਰ ਜੀ ਪੂਰਨ ਤੌਰ ਤੇ ਸਕਾਰਾਤਮਕ ਨਜ਼ਰ ਆਉਂਦਾ ਕਿ ਪੰਜਾਬ ਸਰਕਾਰ ਵਾਕਿਆ ਹੀ ਜਾਣਕਾਰੀ ਲੁਕਾਉਣ ਦੇ ਵਿੱਚ ਲੱਗੀ ਹੈ ਤੇ ਸੂਚਨਾ ਕਮਿਸ਼ਨ ਐਕਟ ਦੀ ਜਿਹੜੀ ਆ ਉਹ ਉਲੰਘਣਾ ਕਰ ਰਹੀ ਹੈ ਕਿ ਜਾਣਕਾਰੀ ਨਾ ਦੇ ਕੇ। ਬਾਕੀ ਦੇਖੋ ਸਰਕਾਰ ਦਾ ਇਸ ਸੰਬੰਧੀ ਕੀ ਤਰਕ ਆਉਂਦਾ, ਜੋ ਕੁਝ ਸਾਹਮਣੇ ਜਿਹੜੀਆਂ ਚੀਜ਼ਾਂ ਜਿਹੜੀਆਂ ਆ ਰਹੀਆਂ ਨੇ। ਜੀ।
ਹਾਲਾਂਕਿ ਇਹ ਕੋਈ ਪਹਿਲੀ ਗੱਲ ਨਹੀਂ ਹੈ ਕਿ ਆਰਟੀਆਈ ਦਾ ਜਵਾਬ ਦੇਣ ਤੋਂ ਮਨਾ ਕਰ ਦਿੱਤਾ ਪੰਜਾਬ ਸਰਕਾਰ ਨੇ, ਇਹ ਅਕਸਰ ਹੀ ਹੁਣ ਹੋਣ ਲੱਗ ਗਿਆ। ਹੁਣ ਆਰਟੀਆਈ ਅੱਗੇ ਲੋਕ ਇਹ ਕਹਿ ਕੇ ਆਰਟੀਆਈ ਪਾਉਂਦੇ ਸੀ ਪੰਜਾਬ ਦੇ ਅੰਦਰ ਕਿ ਭਾਈ ਆਪਾਂ ਆਰਟੀਆਈ ਪਾਉਂਦੇ ਹਾਂ, ਆਪਾਂ ਹੁਣੇ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਹਾਂ। ਤਾਂ ਹੁਣ ਲੋਕ ਕਹਿੰਦੇ ਚਲੋ ਆਰਟੀਆਈ ਪਾ ਦਿਓ, ਜਵਾਬ ਤਾਂ ਉਹਨਾਂ ਨੇ ਦੇਣਾ ਨਹੀਂ, ਜਾਣਕਾਰੀ ਤਾਂ ਉਹਨਾਂ ਨੇ ਦੇਣੀ ਨਹੀਂ, ਚਲੋ ਪਾ ਕੇ ਹੀ ਦੇਖ ਲਓ ਜੇ ਦੇ ਦਈਏ। ਹੈਰਾਨੀ ਵਾਲੀ ਗੱਲ ਹੈ ਕਿ ਆਰਟੀਆਈ ਤੋਂ ਫੇਮਸ ਹੋਏ ਅਰਵਿੰਦ ਕੇਜਰੀਵਾਲ, ਸਭ ਤੋਂ ਵੱਡੇ ਆਰਟੀਆਈ ਐਕਟਿਵਿਸਟ ਆਪਦੇ ਆਪ ਨੂੰ ਕਹਿੰਦੇ, ਔਰ ਮੈਗਸੇਸੇ ਅਵਾਰਡ ਵੀ ਜਿਹੜਾ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਮਿਲਿਆ, ਤੇ ਉਹੀ ਸਰਕਾਰ ਹੁਣ ਆ ਕੇ ਸੱਤਾ ਦੇ ਵਿੱਚ ਉਹਨੂੰ ਡਰ ਲੱਗਣ ਲੱਗ ਗਿਆ ਜਾਣਕਾਰੀਆਂ ਦੇਣ ਤੋਂ। ਕਿਸੇ ਵੀ ਦੀ ਤਰੀਕੇ ਦੀ ਜਿਹੜੀ ਆ ਕੋਈ ਜਾਣਕਾਰੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਮਤਲਬ ਹੈਰਾਨੀ ਵਾਲੀ ਗੱਲ ਹੈ, ਲੁਕਾਉਣਾ ਕੀ ਚਾਹੁੰਦੀ ਹੈ Bhagwant Mann ਸਰਕਾਰ ਪੰਜਾਬ ਦੇ ਲੋਕਾਂ ਲੋਕਾਂ ਤੋਂ? ਆਰਟੀਆਈ ਦੇ ਜਵਾਬ ਹੀ ਜਿਹੜੀ ਆ ਉਹ ਦੇਣੋਂ ਹਟ ਗਈ ਹੈ। ਤਾਂ ਜਿਹੜੀ ਉਹ ਬੜੀ ਹੈਰਾਨੀ ਵਾਲੀ ਗੱਲ ਹੈ। ਵਲੰਟੀਅਰ ਰਿਟਾਇਰਮੈਂਟ ਸਕੀਮ ਦੇ ਬਾਰੇ ਜੇ ਅਠੱਤੀ ਸੌ ਮੁਲਾਜ਼ਮਾਂ ਨੇ ਅਪਲਾਈ ਕੀਤਾ ਤਾਂ ਤੁਸੀਂ ਹਾਂ ਦੇ ਵਿੱਚ ਦੇ ਦਿਓ ਜਵਾਬ, ਜੇ ਨਹੀਂ ਦਿੱਤਾ ਤਾਂ ਨਾ ਦੇ ਵਿੱਚ ਦੇ ਦਿਓ। ਮਤਲਬ ਤੁਸੀਂ ਇਹ ਹੀ ਕਹਿ ਰਹੇ ਹੋ ਕਿ ਅਸੀਂ ਜਵਾਬ ਹੀ ਨਹੀਂ ਜਿਹੜਾ ਉਹ ਦੇ ਸਕਦੇ, ਤਾਂ ਬਹੁਤ ਵੱਡਾ ਇਹ ਖਦਸ਼ਾ ਖੜਾ ਹੁੰਦਾ ਕਿ ਤੁਸੀਂ ਕੁਝ ਨਾ ਕੁਝ ਛੁਪਾ ਰਹੇ ਹੋ। ਹਾਲਾਂਕਿ ਹੋ ਸਕਦਾ ਕਿ ਇਹ ਗੱਲ ਚਰਚਾ ਠੀਕ ਨਾ ਹੋਵੇ ਕਿ ਉਹ ਉਹ ਨਾ ਇੰਨੇ ਲੋਕਾਂ ਨੇ ਅਪਲਾਈ ਕੀਤਾ ਹੋਵੇ, ਤਾਂ ਤੁਸੀਂ ਕਹਿ ਦਿਓ ਕਿ ਨਹੀਂ ਭਾਈ ਸਾਡੇ ਕੋਲ ਇੰਨੀਆਂ ਅਰਜ਼ੀਆਂ ਨਹੀਂ ਆਈਆਂ ਹੈਗੀਆਂ, ਤਾਂ ਤੁਸੀਂ ਜਵਾਬ ਦੇ ਸਕਦੇ ਹੋ। ਪਰ ਜਦੋਂ ਤੁਸੀਂ ਮਨਾ ਕਰਦੇ ਹੋ ਤਾਂ ਖਦਸ਼ਾ ਜ਼ਰੂਰ ਖੜਾ ਹੁੰਦਾ ਕਿ ਤੁਸੀਂ ਕੁਝ ਨਾ ਕੁਝ ਛੁਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਹੋ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਬੜੇ ਲੰਬੇ ਸਮੇਂ ਤੋਂ ਕਲੇਸ਼ ਜਿਹੜਾ ਚੱਲਦਾ ਆ ਰਿਹਾ ਬਾਗੀਆਂ ਦੇ ਵਿਚਕਾਰ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ, ਉਹਦੇ ਵਿਚਕਾਰ ਚਰਚਾ ਇਹ ਵੀ ਰਹਿੰਦੀ ਸੀ ਕਿ Bikram ਸਿੰਘ Majithia ਕਿੱਧਰ ਨੇ। ਹਾਲਾਂਕਿ ਬਹੁਤ ਦੇਰ ਉਹ ਚੁੱਪ ਰਹੇ ਤੇ ਬਾਅਦ ਦੇ ਵਿੱਚ ਇਹ ਵੀ ਚਰਚਾਵਾਂ ਚੱਲੀਆਂ ਕਿ ਆਖਰ Bikram ਸਿੰਘ Majithia ਹੈ ਕਿੱਧਰ ਨੇ। ਤਾਂ ਥੋੜਾ ਜਿਹਾ ਬਾਹਰ ਨਿਕਲੇ ਮਜੀਠੀਆ ਸਾਹਿਬ ਕੁਝ ਦਿਨ ਪਹਿਲਾਂ, ਤਾਂ ਉਹਨਾਂ ਨੇ ਸੰਕੇਤ ਸੁਖਬੀਰ ਵਾਲੇ ਪਾਸੇ ਹੀ ਦੇਣੇ ਸੀ, ਚਲੋ ਦੇਤੇ ਉਹਨਾਂ ਨੇ। ਅੱਜ ਮਜੀਠੀਆ ਸਾਹਿਬ ਲੰਮੇ ਹੱਥੀ ਲੈ ਕੇ ਗਏ ਆ ਬਾਗੀਆਂ ਨੂੰ। ਉਹ ਕਹਿੰਦੇ ਕਿ ਠੀਕ ਆ, ਜਿਹੜੀਆਂ ਤੁਸੀਂ ਅਰਜ਼ੀਆਂ ਉੱਥੇ ਦਿੱਤੀਆਂ ਨੇ ਅਕਾਲ ਤਖਤ ਸਾਹਿਬ ਤੇ, ਤਾਂ ਉਹ ਉੱਥੇ ਫਿਰ ਕੱਲਾ ਸੁਖਬੀਰ ਸਿੰਘ ਬਾਦਲ ਕਿਉਂ ਪੇਸ਼ ਹੋਵੇ? ਕਹਿੰਦੇ ਸਾਰੇ ਹੀ ਪੇਸ਼ ਹੋਵੋ ਉੱਥੇ ਚੱਲ ਕੇ, ਸਾਰਿਆਂ ਨੇ ਜਿਹੜੀ ਉਹ ਸੱਤਾ ਭੋਗੀ ਹੈ, ਸਾਰਿਆਂ ਨੇ ਮਿਨਿਸਟਰੀਆਂ ਭੋਗੀਆਂ ਨੇ, ਸਾਰੇ ਚੱਲੀਏ, ਸਾਰਿਆਂ ਨੇ ਰਾਜ ਭੋਗਿਆ। ਤੇ ਜਦੋਂ ਫਿਰ ਸੱਦਿਆ ਹੀ ਆ, ਜਦੋਂ ਗਲਤੀਆਂ ਹੀ ਨੇ ਤੇ ਫਿਰ ਸਾਰਿਆਂ ਦੀਆਂ ਨਾਲ ਹੀ ਨੇ, ਤੇ ਸਾਰੇ ਉੱਥੇ ਚੱਲੋ। ਇਹ ਗੱਲਾਂ ਮਜੀਠੀਆ ਸਾਹਿਬ ਦੀਆਂ ਕਿਤੇ ਨਾ ਕਿਤੇ ਠੀਕ ਨੇ।
Bikram ਸਿੰਘ Majithia ਕਾਫੀ ਦਿਨਾਂ ਬਾਅਦ ਸਾਹਮਣੇ ਆਏ ਨੇ, ਖਾਸ ਤੌਰ ਤੇ ਇਸ ਮੁੱਦੇ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਭਈ ਸਾਰਿਆਂ ਨੂੰ ਜਾਣਾ ਚਾਹੀਦਾ, ਤੇ ਇਸ ਦੇ ਜਵਾਬ 'ਚ ਪ੍ਰੇਮ ਸਿੰਘ ਚੰਦੂਮਾਜਰਾ ਹੋਣਾਂ ਨੇ ਇੰਨੀ ਗੱਲ ਕਹਿਤੀ, ਅਸੀਂ ਤਾਂ ਪਹਿਲਾਂ ਹੀ ਮਾਫੀ ਜਿਹੜੀ ਆ ਉਹ ਮੰਗ ਚੁੱਕੇ ਹਾਂ, ਅਸੀਂ ਤਾਂ ਪੇਸ਼ ਹੋ ਚੁੱਕੇ ਹਾਂ। Bikram ਸਿੰਘ Majithia ਦਾ ਜਿਸ ਤਰੀਕੇ ਦੇ ਬਿਆਨ ਦਾ ਜਵਾਬ ਜਿਹੜਾ ਪ੍ਰੇਮ ਸਿੰਘ ਚੰਦੂਮਾਜਰੇ ਹੋਣਾਂ ਨੇ ਦਿੱਤਾ, ਸਿੱਧੂ ਸਾਹਿਬ, ਆਉਂਦਿਆਂ ਦਿਨਾਂ 'ਚ ਇਹ ਲੜਾਈ ਜਿਹੜੀ ਨਾ ਕਿਸੇ ਤਨ ਪੱਤਰ ਲੱਗਦੀ ਦਿਖਾਈ ਨਹੀਂ ਦੇ ਰਹੀ। Bikram ਸਿੰਘ Majithia ਨੇ ਜਿਸ ਤਰੀਕੇ ਦੀ ਸਥਿਤੀ ਬਿਆਨ ਕੀਤੀ ਹੈ ਔਰ ਜੋ ਕੁਝ ਕਿਹਾ, ਠੀਕ ਹੈ, ਬਿਲਕੁਲ ਉਹਨਾਂ ਨੇ ਠੀਕ ਕਿਹਾ, ਪਰ ਸਥਿਤੀਆਂ ਤਾਂ ਇਹ ਆ ਸਿੱਧੂ ਸਾਹਿਬ ਕਿ ਜਿਸ ਮੁੱਦੇ ਨੂੰ ਲੈ ਕੇ ਇਹ ਲੜਾਈ ਜਿਹੜੀ ਚੱਲ ਰਹੀ ਆ, ਉਸ ਮੁੱਦੇ ਦੇ ਉੱਤੇ ਜੇਕਰ Bikram ਸਿੰਘ Majithia ਵਧੀਆ ਤਰੀਕੇ ਨਾਲ ਸਪਸ਼ਟ ਕਰ ਦਿੰਦੇ ਕਿ ਹਾਂ ਭਈ ਲੜਾਈ ਪ੍ਰਧਾਨਗੀ ਦੇ ਪੱਧਰ ਨੂੰ ਲੈ ਕੇ ਹੈਗੀ ਆ, ਨਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਨੂੰ, ਕਿਉਂਕਿ ਜਿੰਨਾ ਬਾਗੀ ਧੜਾ ਸਿੱਧੂ ਸਾਹਿਬ ਇਸ ਵੇਲੇ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੇ ਮੂਡ 'ਚ ਬਹਾਨਾ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਬਣਾ ਲਿਆ ਕਿ ਹਾਂ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ। ਸੋ ਸੋ ਗੱਲ ਜਿਹੜੀ ਆ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਜਾਂ ਉੱਥੇ ਜਾ ਕੇ ਮਾਫੀ ਮੰਗਣੀ ਜਾਂ ਉਹਦਾ ਅਕਾਲ ਤਖਤ ਸਾਹਿਬ ਵੱਲੋਂ ਜਾ ਕੇ ਤਨਖਾਹ ਲਾਉਣੀ, ਉਹ ਗੱਲਾਂ ਵੱਖਰੀਆਂ ਨੇ। ਜੇਕਰ ਪ੍ਰੇਮ ਸਿੰਘ ਚੰਦੂਮਾਜਰੇ ਦਾ ਹੁਣ ਇਹ ਬਿਆਨ ਹੈ ਕਿ ਅਸੀਂ ਤਾਂ ਮਾਫੀ ਮੰਗ ਲਈ, ਤੁਸੀਂ ਤਾਂ ਮਾਫੀ ਮੰਗ ਲਈ, ਫਿਰ ਉਸੇ ਤਰੀਕੇ ਨਾਲ ਜਾ ਕੇ ਸੁਖਬੀਰ ਸਿੰਘ ਬਾਦਲ ਹੁਣੀ ਵੀ ਮਾਫੀ ਮੰਗ ਲਈ ਆ, ਉਹਨਾਂ ਨੇ ਵੀ ਬੀਤੇ ਦੌਰ 'ਚ ਕਿਹਾ, ਤਾਂ ਫਿਰ ਇਹ ਝਗੜੇ ਦਾ ਕਾਰਨ ਕੀ? ਗੱਲ ਇਹ ਆ ਸਿੱਧੂ ਸਾਹਿਬ ਕਿ ਇਹ ਝਗੜੇ ਦਾ ਕਾਰਨ ਸਿਰਫ ਤੇ ਸਿਰਫ ਪ੍ਰਧਾਨਗੀ ਪੱਧਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਉਤਾਰਨਾ, ਜਿਹਦੇ ਉੱਤੇ ਬਾਗੀ ਧੜਾ ਇਸ ਵੇਲੇ ਪੂਰਨ ਤੌਰ ਤੇ ਤਤਪਰ ਹੋਇਆ, ਤਿਆਰ ਹੋਇਆ ਪਿਆ। ਤੇ Bikram ਸਿੰਘ Majithia ਨੇ ਹੁਣ ਆਣ ਕੇ ਇਹ ਜੇਕਰ ਸਵਾਲ ਉਠਾਏ ਨੇ ਤਾਂ ਵਾਜਬ ਸਵਾਲ ਨੇ। ਚਲੋ ਗੱਲ ਤਾਂ ਇਹ ਚਾਹੀਦੀ ਸੀ ਕਿ Bikram ਸਿੰਘ Majithia ਇਸ ਸਵਾਲ ਨੂੰ ਉਠਾਉਂਦੇ ਕਿ ਹਾਂ ਵੀ ਗੱਲ ਪ੍ਰਧਾਨਗੀ ਦੀ ਪਹਿਲਾਂ ਕਰ ਲਓ, ਝੁੰਦੇ ਕਮੇਟੀ ਦੀਆਂ ਗੱਲਾਂ ਕਰ ਲਓ, ਜਿਸ ਆਧਾਰ ਤੇ ਸੁਖਬੀਰ ਸਿੰਘ ਬਾਦਲ ਨੂੰ ਘੇਰਦੇ ਪਏ ਜੇ। ਪਰ ਸ਼ਾਇਦ ਉਹਨਾਂ ਦੀ ਜਿਹੜੀ ਗੱਲ ਹੈ ਠੀਕ ਆ, ਉਹਨਾਂ ਨੇ ਇੰਨੀ ਗੱਲ ਕਹਿਤੀ ਕਿ ਸਾਰੇ ਚਲੋ ਪੇਸ਼ ਹੋਵੋ। ਬਾਕੀ ਸੁਖਵਿੰਦਰ ਜੀ ਗੱਲ ਤੇ ਇਹ ਹੈਗੀ ਆ ਕਿ ਜਿਸ ਤਰੀਕੇ Bikram ਸਿੰਘ Majithia ਇਸ ਵੇਲੇ ਸਾਹਮਣੇ ਆਏ ਨੇ, ਜ਼ਰੂਰ ਇਸ ਦਾ ਪ੍ਰਭਾਵ ਜਿਹੜਾ ਆਉਂਦਿਆਂ ਦਿਨਾਂ ਤਾਂ ਬਾਗੀ ਧੜੇ ਤੇ ਪਵੇਗਾ, ਕਿਉਂਕਿ ਅਜੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੰਬੰਧ ਦੇ ਵਿੱਚ ਜਾਂ ਤਾਂ ਦਲਜੀਤ ਸਿੰਘ ਚੀਮਾ ਬੋਲਦੇ ਰਹੇ ਜਾਂ ਬਲਵਿੰਦਰ ਸਿੰਘ ਭੂੰਦੜ ਬੋਲਦੇ ਰਹੇ ਆ, ਔਰ ਲੋਕ ਪੰਜਾਬ ਦੇ ਇਹ ਆਸ ਕਰਦੇ ਸੀ ਕਿ ਹਾਂ ਵੀ ਤੇਜ਼ ਤਰਾਰ Bikram ਸਿੰਘ Majithia ਨੂੰ ਸਾਹਮਣੇ ਆਣ ਕੇ ਇਸ ਸਮੇਂ ਸਪਸ਼ਟ ਤੌਰ ਤੇ ਜਿਹੜਾ ਸਾਥ ਆ ਉਹ ਦੇਣਾ ਚਾਹੀਦਾ। ਬਾਕੀ ਉਹਨਾਂ ਦਾ ਇਹ ਬਿਆਨ ਉਹਨਾਂ ਨੇ ਦੇਤਾ, ਪ੍ਰੇਮ ਸਿੰਘ ਚੰਦੂਮਾਜਰੇ ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਅਸਲ ਗੱਲ ਤਾਂ ਸੁਖਵਿੰਦਰ ਜੀ ਬਾਲ ਜਿਹੜੀ ਆ ਉਹ ਹੁਣ ਅਕਾਲ ਤਖਤ ਸਾਹਿਬ ਦੇ ਘੇਰੇ ਦੇ ਵਿੱਚ ਆ। ਹੁਣ ਦੇਖੋ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਸੰਬੰਧੀ ਕੀ ਫੈਸਲਾ ਲੈਂਦੇ ਨੇ।
ਹੁਣ ਥੋੜੇ ਸੁਖਬੀਰ ਮਜ਼ਬੂਤ ਹੁੰਦੇ ਦਿਖਾਈ ਦੇ ਰਹੇ ਆ, ਹੁਣ ਸੁਖਬੀਰ ਮਜ਼ਬੂਤ ਹੁੰਦੇ ਦਿਖਾਈ ਦੇ ਰਿਹਾ, ਕਿਉਂਕਿ ਇਸ ਵਕਤ ਧੜਾ ਜੇ ਸਭ ਤੋਂ ਵੱਡੇ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮਜ਼ਬੂਤ ਸਥਿਤੀ ਦੇ ਵਿੱਚ ਅਕਾਲੀ ਦਲ ਦੇ ਅੰਦਰ Bikram ਸਿੰਘ Majithia ਹੀ ਹੈ, ਚਾਹੇ ਉਹ ਯੂਥ ਦੇ ਵਿੱਚ ਹੋਵੇ, ਅਕਾਲੀ ਦਲ ਦੇ ਅੰਦਰ ਯੂਥ ਦਾ ਜਿਹੜਾ, ਚਾਹੇ ਦੂਜੇ ਲੀਡਰਾਂ ਦਾ ਪ੍ਰਭਾਵ ਸਭ ਤੋਂ ਜ਼ਿਆਦਾ Bikram ਸਿੰਘ Majithia ਦਾ ਮੰਨਿਆ ਜਾ ਰਿਹਾ ਸੀਗਾ। ਤੇ ਹੁਣ Bikram ਸਿੰਘ Majithia ਜੇ ਆਪਣੇ ਭਾਈਏ ਦੇ ਨਾਲ ਖੜਦੇ ਨੇ ਤਾਂ ਫਿਰ ਭਾਈਏ ਦੀ ਸਪੋਰਟ ਤਾਂ ਫਿਰ ਵਧੀਆ ਹੀ ਹੈ, ਭਾਈਆ ਤਾਂ ਥੋੜਾ ਮਜ਼ਬੂਤ ਹੋਊਗਾ ਹੀ। ਹਾਲਾਂਕਿ ਬਾਗੀਆਂ ਦੇ ਵਿੱਚੋਂ ਕੁਝ ਲੋਕ Bikram ਸਿੰਘ Majithia ਦਾ ਝੇਪ ਵੀ ਮੰਨਦੇ ਆ, ਇਹ ਵੀ ਗੱਲ ਹੈ ਅਣਖੀ ਸਾਹਿਬ।
ਚਲੋ ਸੁਖਵਿੰਦਰ ਜੀ ਉਹ ਤਾਂ ਫਿਰ ਹੈ ਹੀ ਆ, ਵਕਤੀ ਤੌਰ ਤੇ ਤਾਂ ਉਹ ਤਾਂ ਹੈ ਹੀ ਆ, Bikram ਸਿੰਘ Majithia ਨੂੰ ਉੱਧਰ ਹੀ ਖਲੋਣਾ ਪੈਣਾ ਸੀ, ਜੇ ਨਾ ਖਲੋਂਦਾ ਤੇ ਫਿਰ ਵੀ ਕਈ ਤਰੀਕਾਂ ਦੀਆਂ ਗੱਲਾਂ ਉੱਠਦੀਆਂ ਸਨ। ਚਲੋ ਹੁਣ ਦੇਖੋ ਕਿ ਅਗਲੇ ਦਿਨਾਂ 'ਚ ਕੀ ਵਾਪਰਦਾ ਹੈਗਾ। ਜੀ
ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।